ਆਹ ਵਾਈ ਗੁਰਜੀ ਮਾਨ ਸਰ ਸਾਡੇ ਇਲਾਕੇ ਜੇ ਤੁਹਾਨੂੰ ਆਇਆਂ ਨੂੰ ਜੀ ਆ ਜਿੱਥੇ ਤੁਸੀਂ ਔਖੀ ਘੜੀ ਟਾਈਮ ਕੱਢ ਕੇ ਸਾਡੇ ਵਿੱਚ ਸਰਕਤ ਕੀਤੀ ਆ ਸਾਡੇ ਇਲਾਕੇ ਦੀ ਮੇਨ ਮਸਲ ਕਾ ਅਸੀਂ ਥਰੂ ਚੈਨਲ ਆ ਵੀ ਬੇਨਤੀ ਕਰ ਚੁੱਕੇ ਆ ਔਰ ਅਸੀਂ ਸਾਡੀ ਮੇਨ ਮਦਰ ਜਿਹੜਾ ਅੰਗਰੇਜ਼ਾਂ ਵਾਲਾ ਪੁਲ ਵਾ 1912 ਵਿੱਚ ਹੋਂਦ ਚ ਆਇਆ ਉਦੋਂ ਹੈਡ ਕੋਈ ਨਹੀਂ ਸੀ ਹੁੰਦਾ ਬੰਨ ਕੋਈ ਨਹੀਂ ਹੁੰਦਾ ਉਹ ਉੱਡੀਆਂ ਕੈਂਚੀਆਂ ਥੱਲੇ ਨੂੰ ਆ ਜਿਹਦੀ ਵਜ੍ਹਾ ਨਾਲ ਇਹ ਤਿੰਨ ਜਿਹੜੇ ਸਾਡੇ ਪੁਲ ਵਾ ਉਹ ਤਿੰਨੇ ਹੀ ਸਾਨੂੰ ਮਾਰ-ਮਾਰਦੇ ਇੱਕ ਅੰਗਰੇਜ਼ਾਂ ਵਾਲਾ ਪੁਲ ਤੁਸੀਂ ਹੁਣ ਖੜੋ ਕੇ ਵੇਖ ਸਕਦੇ ਜਿਹੜਾ ਤੁਹਾਡੇ ਹੱਥਾਂ ਦਾ ਬਣਿਆ ਹੋਇਆ ਪੁਲ ਜਿਹੜਾ ਤੁਸੀਂ ਬਣਾਇਆ ਉਹਦਾ ਪਾਣੀ 3 ਫੁੱਟ ਨੀਵਾ ਇਹਦਾ 3 ਫੁੱਟ ਉੱਚਾ ਕਿਉਂਕਿ ਇਹਦੇ 1.5-1.5 ਫੁੱਟ ਚੌੜੇ ਗਾਡਰ ਲੱਗੇ ਆ ਰੇਲਵੇ ਪੁਲ ਦੇ ਰੇਲਵੇ ਪੁਲ ਦੇ ਉਹ ਰੇਲਵੇ ਪੁਲ ਦੇ ਵਿੱਚ ਬੂਟੀ ਜਾਂ ਇਦਣੋ ਜਿੰਨੇ ਵੀ ਦਰਖਤ ਉੱਪਰੋਂ ਪੁੱਟ ਕੇ ਆਉਂਦੇ ਉਹ ਅੜ ਜਾਂਦੇ ਆ ਅਸੀਂ ਅੱਜ ਤੋਂ 5-7 ਦਿਨ ਤੋਂ ਥਰੂ ਚੈਨਲ ਆ ਤੁਸੀਂ ਵੇਖ ਸਕਦੇ ਆਪਦੇ ਇਲਾਕੇ ਦੇ ਲੋਕ ਤੇ ਕੁਝ ਐਨਡੀਐਨੀਆਂ ਦੀ ਟੀਮਾਂ ਲਾ ਕੇ ਕੋ ਡੀਜੀ ਸਾਹਿਬ ਨੇ ਮਤ ਕਿ ਕਿ ਕੋਈ ਹਲਕਾ ਨਿਆਰਨ ਮਤ ਕੀਤੀ ਉਹੀ ਕਢਾ ਰਹੇ ਆ ਸੋ ਅਸੀਂ ਤੁਹਾਨੂੰ ਕਹਿੰਨੇ ਇੱਕ ਤਾਂ ਸਾਡੇ ਉਹਦਾ ਪੁਲ ਦਾ ਕੋਈ ਸੈਂਟਰ ਤੇ ਦਬਾਅ ਪਾ ਕੇ ਜਾਂ ਤਰਲਾ ਮਾਰ ਕੇ ਜਿਵੇਂ ਜਾਂ ਕੈਂਚੀਆਂ ਪਾਂਗ ਰਾਈਆਂ ਜਾਂ ਜਾਣ ਨਵਾਂ ਬਣਾਇਆ ਜਾਂ ਨੰਬਰ 1 ਦੂਸਰੀ ਇਹ ਜੋ ਮਿੱਟੀ ਜਿੱਦਾਂ ਵੀ ਕਢਾਈ ਜਾਵੇ ਜੇ ਲਾਕੇ ਦੇ ਲੋਕਾਂ ਦੀ ਮਤ ਕਰਨੀ ਪਹਿਲ ਦੇ ਆਧਾਰ ਤੇ ਇਹ ਆ ਜੀ ਕਿਉਂਕਿ ਦਰਿਆ ਸਾਡੇ ਪਿੰਡਾਂ ਦੇ ਜਿਹੜੀ ਬਰੇਤਾ ਨਹੀਗੀ ਇਹ ਮਿੱਟੀ ਹੈ ਬੰਨਾ ਤੇ ਅਸੀਂ ਪਾਉਨੇ ਆ ਹੁਣ ਵੀ ਹੱਡ ਰੋਕੂ ਇੱਕ ਕਮਿਊਨਿਟੀ ਅਸੀਂ ਬਣਾਏ ਆ ਅਸੀਂ ਲਗਭਗ 20-21 ਕਿਲੋਮੀਟਰ ਦੇ ਏਰੀਏ ਵਿੱਚ ਆਪਦੇ ਕਿਰਾਏ ਤੇ ਲਾ ਕੇ ਟਿਪਪਰ ਟਰਾਲੀਆਂ ਲਾ ਕੇ ਕੱਢਦੇ ਹਾਂ। ਉਹਦੇ ਵਿੱਚ ਸਾਡੀ ਜਿੰਨੀ ਕੁ ਤੁਸੀਂ ਵੱਧ ਤੋਂ ਵੱਧ ਹੁਣ ਮਾਇਆ ਦੀ ਮਦਦ ਕਰ ਸਕਦੇ ਤੇਲ ਦੀ ਮਦਦ ਕਰ ਸਕਦੇ ਤੁਹਾਨੂੰ ਪਹਿਲ ਦੇ ਆਧਾਰ ਤੇ ਇੱਕ ਤੋਂ ਕਰਕੇ ਜਾਣੀ ਚਾਹੀਦੀ ਕਿਉਂਕਿ ਮਾਇਆ ਨੇ ਹੀ ਕੰਮ ਹੁੰਦੇ ਆ। ਆਏ ਮੈਂ ਤੁਹਾਨੂੰ ਦੱਸਾਂ ਕੀ ਹੈ। ਇਹਦੇ ਦੋ ਲਾਜ ਹੈ। ਇੱਕ ਤਾਂ ਲਾਜ ਜਿਹੜਾ ਸਰਕਾਰ ਹੀ ਕਰ ਸਕਦੀ ਹੈ। ਤੇ ਆਪਾਂ ਨੂੰ ਸਾਡ ਲੇਟ ਨਾਲ ਜਿਹੋ ਦੇ ਬਾਅਦ ਬਣਾ ਦਿੰਦੇ ਠੀਕ ਹੈ ਹਾਂ ਜੀ ਸਰਕਾਰ ਕਿਉਂਕਿ ਆ ਸਾਰੇ ਬੰਦ ਦੱਸਾਂ ਕੀ ਹੈ ਹੁਣ ਨਵੀਂ ਟੈਕਨੋਲੋਜੀ ਆ ਗਈ ਹੈ ਜੀ ਦੇ ਨਾਲ ਇੱਕ ਸੌਖਾ ਕੰਕਰੀਟ ਕਰਦੇ ਵੱਡੇ ਜਿਵੇਂ ਡੈਮ ਕੰਕਰੀਟ ਕਰਦੇ ਆਪਣਾ Rajasthan ਕਨਾਲ ਕੀਤਾ ਹੈ ਦੂਜਾ ਕੀਤਾ ਆ ਉੱਚੀ ਕਰਕੇ ਕੰਕਰੀਟ ਕਰਨਾ ਉਹ ਟੈਕਨੋਲੋਜੀ ਮੈਨੂੰ ਪਤਾ ਕਿੱਥੇ ਹੈ ਉਹ ਲਿਆ ਕੇ ਮੈਂ ਤਾਂ ਮੇਰੇ ਦੂਹ ਪ੍ਰਾਇਟੀਆਂ ਮੈਂ ਦਵਾ ਜੀ ਇੱਕ ਇੱਕ ਬੂੰਦ ਗੰਦਾ ਪਾਣੀ ਮੈਂ ਪੰਜਾਬ ਦਾ ਦਰਿਆਵਾਂ ਚ ਪੈਂਦਾ ਹਾਂ ਹਾਂਜੀ ਮੇਰੀ ਮਾਤਾ ਜੀ ਨੂੰ ਕੈਂਸਰ ਪਾਇਆ ਇਸ ਪਾਣੀ ਤੋਂ ਹੀ ਫਿਰ ਤੇ ਇੱਕ ਤਾਂ ਇੱਕ ਸਾਰੇ ਬੰਦ ਕੰਕਰੀਟ ਦੇ ਬਣਾਉਣੇ ਨੇ 7-8000 ਕਰੋੜ ਲੱਗਣਾ ਕੋਈ ਪ੍ਰੋਬਲਮ ਨਹੀਂ ਕਿਉਂਕਿ ਆਹ ਬਿਮਾਰੀ ਮੈਂ ਦੇਖਿਆ ਇੱਕ ਹਰ ਦੂਜੇ ਤੀਜੇ ਸਾਲ ਐਡਾ ਜ਼ਿਆਦਾ ਨੁਕਸਾਨ ਹੁੰਦਾ ਹੈ ਕਿ ਤੁਸੀਂ ਤੁਸੀਂ ਦੇਖੋ ਪਰਵਾਰਾਂ ਦੇ ਪਰਿਵਾਰ ਰੋੜ ਜਾਂਦੇ ਹਾਂ ਹਾਂਜੀ ਹਾਂਜੀ ਸੋ ਇਮੀਡੀਏਟਲੀ ਤਾਂ ਉਹ ਜਿਹੜਾ ਹੈਗਾ ਐਂ ਕਰਦੇ ਆਂ ਇਹਦੇ ਬਾਅਦ ਜਿਹੜਾ ਤੁਸੀਂ ਕਰਨ ਮਿੱਟੀ ਨੂੰ ਪਾਣੀ ਥੱਲੇ ਚਲਾ ਜਾਂਦਾ ਜੇ ਬੰਦ ਰੋਕੀ ਲੱਗਦੇ ਚਾਹਣ ਮੈਂ ਆ ਜੂਗਾ ਇੱਥੇ ਤੇ ਆਪਾਂ ਅੱਗੇ ਲਾ ਕੇ ਕਿਹਨਾਂ ਚੱਕ ਦਾਂਗੇ ਮੰਨ ਪੱਕੀ ਦੇਖੀ ਜੋ ਕੋਈ ਸਰਕਾਰ ਕੀ ਕਰਦੀ ਹੈ ਮੇਰੇ ਦੇ ਕਰਨਗੇ ਪਰ